ਭਾਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਮੈਂ ਨਾ ਰਣਜੀਤ ਮਿਸਤਰੀ ਬੋਲ ਰਿਹਾ ਸੀਗਾ, ਏਸੀ ਦੀ ਸਰਵਿਸ ਕਰਾਉਣੀ ਸੀ। ਤੁਸੀਂ ਮੈਨੂੰ ਸ਼ਾਇਦ WhatsApp 'ਤੇ ਮੈਸੇਜ ਤੁਸੀਂ ਕੀਤਾ ਸੀ ਕਿ ਬਾਈ ਨੇ ਕੀਤਾ ਸੀ?
ਹਾਂ, ਅਸੀਂ ਕੀਤਾ ਸੀ।
ਅੱਛਾ ਕਿ?
ਹਾਂਜੀ।
ਮੈਂ ਤਾਂ ਇਹ ਸੋਚਿਆ ਕਿ ਬਾਈ ਦਾ ਨੰਬਰ ਹੈ ਤਾਂ ਭਾਬੀ ਕੋਲ ਲੱਗ ਗਿਆ ਨੰਬਰ ਹੈ।
ਹਾਂਜੀ।
ਅੱਛਾ ਜੀ। ਨਹੀਂ ਨੀਂਦ ਆਉਂਦੀ ਏਸੀ ਤੋਂ ਬਿਨਾਂ ਫਿਰ ਹੈਂ?
ਕਿੱਥੇ ਨੀਂਦ ਆਉਂਦੀ, ਗਰਮੀ ਬਹੁਤ ਪੈਂਦੀ ਆ।
ਅੱਛਾ।
ਹੋਰ।
ਗਰਮੀ ਪੈਂਦੀ ਹੈ ਤਾਂ ਗਰਮੀ ਕੱਢ ਦਿੰਦੇ ਆ ਫਿਰ।
ਕਿੰਨੇ ਦਿਨ ਹੋ ਗਏ, ਮੈਂ ਸਭ ਨੂੰ ਕਹਿੰਦੀ ਸੀ ਮਿਸਤਰੀ ਦੇ ਨੰਬਰ ਦੇ ਦਿਓ, ਕੋਈ ਹੈ ਤਾਂ ਉਹਨੂੰ ਭੇਜ ਦਿਓ ਮਿਸਤਰੀ ਨੂੰ, ਏਸੀ ਸਹੀ ਕਰ ਜਾਣਗੇ।
ਅੱਛਾ ਅੱਛਾ।
ਹਾਂ। ਫਿਰ ਉਹਨਾਂ ਨੇ ਤਾਂ
ਉਹ ਮੇਰੇ ਕੋਲ ਟਰੂ ਕਾਲਰ ਤੇ ਨਾਮ, ਟਰੂ ਕਾਲਰ ਤੇ ਬਾਈ ਦਾ ਨਾਮ ਹੀ ਆਉਂਦਾ ਸੀ ਮੇਰੇ ਕੋਲੇ।
ਹੂੰ। ਅੱਛਾ।
ਹਾਂ, ਤੇ ਮੈਂ ਕਿਹਾ ਕਿਤੇ ਬਾਈ ਫੋਨ ਕਰੀ ਜਾਂਦਾ, ਨਾਮ ਰਣਜੀਤ ਲਿਖਿਆ ਹੁੰਦਾ ਸੀ, ਮੈਂ ਕਿਹਾ ਬਾਈ ਦਾ ਹੀ ਨੰਬਰ ਹੈ।
ਹੂੰ।
ਪਰ ਮੈਨੂੰ ਕੀ ਪਤਾ ਸ਼ਾਇਦ ਤਾਂ ਲੈ ਮੇਰੀ ਸੋਹਣੀ ਸੋਹਣੀ ਭਾਬੀ ਮੈਨੂੰ ਫੋਨ ਕਰ ਲੂਗੀ ਹੈਂ।
ਅੱਛਾ ਜੀ।
ਹੋਰ ਕੀ ਦਾ ਫਿਰ।
ਤੁਸੀਂ ਕਦੋਂ ਕੁ ਆਉਣਾ ਹੁਣ?
ਆ ਜਾਊਂਗਾ ਫਿਰ, ਏਸੀ ਠੰਡਾ ਤਾਂ ਕਰ ਲਈਏ ਫਿਰ। ਏਸੀ ਪਹਿਲਾਂ ਏਸੀ ਲਾਊਂਗਾ, ਏਸੀ ਦੀ ਸਰਵਿਸ ਕਰੂੰਗਾ, ਫਿਰ ਕਮਰਾ ਠੰਡਾ ਕਰਾਂਗੇ। ਤੇ ਫਿਰ
ਏਸੀ ਸਹੀ ਕਰਨੀ ਬੋਲੀ ਜਾਂਦੀ ਮੈਂ, ਏਸੀ ਸਹੀ ਕਰਨ ਕਦੋਂ ਕੁ ਆਉਂਗੇ?
ਨਹੀਂ, ਏਸੀ ਦੇ ਨਾਲ ਨਾਲ ਤੇਰਾ ਪੱਖਾ ਵੀ ਤਾਂ ਸਹੀ ਕਰਕੇ ਜਾਊਂਗਾ ਨਾ ਮੈਂ।
ਹਾਂ, ਉਹ ਤਾਂ ਕਰਨਾ ਹੀ ਕਰਨਾ ਫਿਰ।
ਕਿਵੇਂ?
ਹੋਰ।
ਹੈਂ?
ਉਹ ਤਾਂ ਕਰਨਾ ਹੀ ਪਊਗਾ ਫਿਰ।
ਤੇਰਾ ਪੱਖਾ ਵੀ ਸਹੀ ਕਰ ਦੂੰਗਾ ਫਿਰ ਮੈਂ।
ਮੇਰਾ ਪੱਖਾ?
ਹਾਂ, ਜਿਹੜਾ ਗਰਮ ਹੋਇਆ ਪਿਆ ਤੇਰੇ।
ਕਿ ਏਸੀ ਕਿ ਏਸੀ ਦਾ?
ਏਸੀ ਦਾ ਨਹੀਂ, ਤੇਰਾ ਪੱਖਾ। ਤੇਰਾ ਪੱਖਾ ਵੀ ਤਾਂ ਜ਼ਿਆਦਾ ਗਰਮੀ ਮਾਰਦਾ ਨਾ ਅੱਜ ਕੱਲ੍ਹ। ਹੂੰ।
ਹਾਂ, ਮਰਦਾ ਹੀ ਹੈ ਗਰਮੀ ਤਾਂ।
ਤੇ ਫਿਰ ਗਰਮੀ ਮਾਰਦਾ ਤਾਂ ਫਿਰ ਕੱਢਣੀ ਪਊਗੀ ਗਰਮੀ ਉਹਦੀ।
ਹੂੰ।
ਹੂੰ, ਕਿੰਨੀ ਕੱਢਣੀ ਪੈਂਦੀ?
ਕਿੱਥੇ ਕਿੱਥੇ ਕਰਦੇ ਹੁੰਦੇ ਕੰਮ ਧੰਦਾ?
ਕੰਮ ਧੰਦਾ ਬਸ ਖੁੱਲ੍ਹਾ ਹੀ ਕਰਦੇ ਨਾ ਆਪਾਂ ਪਿੰਡਾਂ ਪੁੰਡਾਂ ਵਿੱਚ ਜਾ ਕੇ। ਮੈਂ ਦੁਕਾਨ ਤੇ ਵਾਝਵਾਂ ਕਰਕੇ ਦੇਖ ਲਿਆ ਪਹਿਲਾਂ।
ਹੂੰ।
ਦੁਕਾਨ ਵਾਲੇ ਇੱਕ ਤਾਂ ਤਨਖਾਹ ਦਿੰਦੇ ਥੋੜ੍ਹੀ,
ਅੱਛਾ।
ਤੇ ਦੂਜੀ ਗੱਲ ਇਹ ਹੈ ਕਿ ਗੱਲ ਜੀ ਬਣਦੀ ਨਹੀਂ ਗੀ ਉਹੋ ਜਿਹੀ।
ਹੂੰ।
ਹੂੰ।
ਅੱਛਾ।
ਤੇ ਮੈਂ ਫਿਰ ਖੁੱਲ੍ਹਾ ਹੀ ਕਰਦੇ ਹੁਣ, ਮਤਲਬ 500 ਰੁਪਈਆ ਮੈਂ ਹੁਣ ਏਸੀ ਕਰ ਸਰਵਿਸ ਕਰਾਉਣਾ ਆਊਂਗਾ ਤੁਹਾਡੇ, 500 ਰੁਪਈਆ ਲਊਂਗਾ ਇੱਕ ਜਣੇ ਦਾ ਨਾ। ਹੱਥ ਨੂੰ ਦੋ ਏਸੀ ਕਰਤੇ 1000 ਰੁਪਏ ਦਿਹਾੜੀ ਪੈ ਗਈ ਆਪਾਂ ਨੂੰ।
ਹੂੰ।
ਨਾਲੇ ਤੇਰੇ ਹੱਥਾਂ ਦੀ ਚਾਹ ਪੀ ਲਾਂਗੇ ਨਾਲੇ, ਹਨਾ।
ਕੋਈ ਨੀ, ਆ ਜਾਇਓ ਜੀ।
ਆਹੀ ਕੰਮ ਕਰਾਂਗੇ।
ਹੂੰ।
ਤੇ ਭਾਬੀ ਮੈਨੂੰ ਤੈਨੂੰ ਇੱਕ ਗੱਲ ਇਹ ਵੀ ਦੱਸਾਂ ਤੈਨੂੰ ਮੈਂ।
ਹਾਂ, ਦੱਸੋ।
ਮੈਨੂੰ ਪਤਾ ਹੈ ਕਿ ਬਾਈ ਤੋਂ ਤਾਂ ਕੁਝ ਹੁੰਦਾ ਨਹੀਂ।
ਅੱਛਾ, ਤੁਹਾਨੂੰ ਦੱਸਿਆ ਕਿ ਉਹਨੇ ਹੁੰਦਾ ਨੀ?
ਹੂੰ। ਨਾ ਨਾ, ਤੇਰੀ ਹਾਲ ਚਾਲ ਢਾਲ ਹੀ ਦੇਖ ਕੇ ਤੇਰੇ ਅੰਦਰ ਜਿਹੜੀ ਗਰਮੀ ਹੈ ਨਾ,
ਹੂੰ।
ਉਹ ਹੀ ਮੇਰੇ ਤੱਕ ਅਹਿਸਾਸ ਪਹੁੰਚਾ ਦਿੰਦੀ ਹੈ ਵੀ ਤੇਰਾ ਜਿਵੇਂ ਏਸੀ ਦੀ ਤਾਂ ਸਰਵਿਸ ਕਰਦਾ ਹੀ ਕਰਦਾ, ਮੈਂ ਤੇਰੀ ਵੀ ਕਰਦਾ ਵਾਂ।
ਕੋਈ ਨਹੀਂ, ਦੇਖਾਂਗੇ। ਤੁਸੀਂ ਏਸੀ ਸਹੀ ਕਰਨ ਤਾਂ ਆਓ।
ਦੇਖਾਂਗੇ। ਨਹੀਂ, ਏਸੀ ਤਾਂ ਸਹੀ ਕਰ ਦੂੰਗਾ ਮੈਂ, ਤੇਥੋਂ ਪੈਸੇ ਵੀ ਨਹੀਂ ਲੈਂਦਾ ਮੈਂ, ਤੇਰਾ 500 ਰੁਪਇਆ ਬਚ ਜੂਗਾ ਤੇਰਾ।
ਕੋਈ ਗੱਲ ਨਹੀਂ।
ਉਹ ਤਾਂ ਬਚੂਗਾ ਹੀ।
ਕੋਈ ਗੱਲ ਨਹੀਂ। ਹੂੰ।
ਹੂੰ।
ਦੱਸਿਓ ਜੀ।
ਮੈਂ ਸਗੋਂ ਪਸੰਦ ਹੈਗਾ ਤੈਨੂੰ ਕਿ ਹੈ ਨਹੀਂ ਪਹਿਲਾਂ ਤੂੰ ਮੈਨੂੰ ਇਹ ਦੱਸ।
ਪਸੰਦ ਪਸੰਦ ਨੂੰ ਕੀ ਹੈ, ਪਸੰਦ ਹੀ ਆ।
ਹੂੰ।
ਪਸੰਦ ਹੀ ਆ।
ਅੱਛਾ, ਫੇਰ?
ਹੂੰ।
ਤਾਂ ਜੀ ਨਹੀਂ ਕਰਦਾ ਮੇਰੇ ਨਾਲ ਆਹ ਗੱਭਰੂ ਜਵਾਨ ਮੁੰਡਾ ਕਰੇ?
ਇਹ ਤਾਂ ਕਰਦਾ, ਡਰ ਵੀ ਲੱਗਦਾ ਹੈ।
ਡਰ ਡੋਰੇ ਨਾ, ਡਰਿਆ ਡੁਰਿਆ ਨਾ ਕਰ ਤੂੰ ਇੰਨੀ, ਬਸ ਇੱਕ ਤਾਂ ਡਰ ਡਰ ਕੇ ਨਾ ਤੁਸੀਂ ਆਪਦਾ ਕੰਮ ਖਰਾਬ ਕਰ ਰੱਖਿਆ।
ਹੂੰ।
ਹੂੰ। ਇਹਨਾਂ ਡਰਿਆ ਡੁਰਿਆ ਨਾ ਕਰੋ, ਡਰ ਕੇ ਕੀ ਕੱਢੋਗੇ ਦੱਸੋ ਫਿਰ?
ਉਹ ਤਾਂ ਕਰੂੰਗੀ। ਹੂੰ।
ਕੁਛ ਨਿਕਲੂਗਾ ਕਿ ਡਰ ਕੇ?
ਨਿਕਲਣਾ ਤਾਂ ਕੀ ਹੈ ਤੇ।
ਹੂੰ।
ਹੂੰ।
ਜੀ ਕਰਦਾ ਹੈ ਕਿ ਤੇਰਾ ਕੁਛ ਕਰਨ ਨੂੰ?
ਕਰਦਾ ਹੈ।
ਫਿਰ ਤਸੱਲੀਆਂ ਹੀ ਕਰਾ ਦੂੰਗਾ ਫਿਰ ਮੈਂ ਤੇਰੀਆਂ, ਦੇਖ ਲਾ, ਫੇਰ ਨਾ ਆਖੀ ਵੀ ਕਿਤੇ ਆਹ ਕੀ ਕਰਤਾ।
ਅੱਛਾ।
ਬਥੇਰੀਆਂ ਨੇ ਕਰਾਈਆਂ ਮੈਂ ਤਸੱਲੀਆਂ, ਤੇਰੀ ਵੀ ਕਰਾ ਦੂੰ ਇੱਕ ਦੀ।
ਬਥੇਰੀਆਂ ਨਾਲ ਹੀ ਕਰ ਲਓ ਜੇ ਫਿਰ, ਤੁਸੀਂ ਤਾਂ ਖਰਾਬ ਹੋ, ਮੈਂ ਤਾਂ ਨਹੀਂ ਕਰਦੀ ਫਿਰ ਤੁਹਾਡੇ ਨਾਲ।
ਖਰਾਬ ਨਹੀਂ, ਐਂ ਖਰਾਬ ਥੋੜ੍ਹੀ ਆ ਦੱਸ। ਮੈਂ ਕਹਿੰਦਾ ਬਥੇਰੀਆਂ ਮਰਦੀਆਂ ਮੇਰੇ ਤੇ।
ਹੂੰ। ਅੱਛਾ, ਕਿ ਬਥੇਰੀਆਂ ਮਰਦੀਆਂ ਕਿ ਬਥੇਰੀਆਂ ਦਾ ਕਰਿਆ ਹੋਇਆ ਤੁਸੀਂ?
ਕਰਨ ਨੂੰ ਮੈਂ ਕਰ ਸਕਦਾ, ਹੁਣ ਮੇਰੇ ਦਿਲ ਤੇਰੇ ਤੇ ਆਇਆ, ਫਿਰ ਤੇਰੇ ਨਾਲ ਹੀ ਕਰੂੰਗਾ ਮੈਂ, ਕਿਸੇ ਹੋਰ ਨਾਲ ਥੋੜ੍ਹੀ ਕਰੂੰਗਾ।
ਹੂੰ, ਮੇਰੇ ਨਾਲ ਹੀ ਕਰੋਗੇ, ਸਹੀ ਹੈ।
ਹੂੰ। ਮੰਨ ਜੇ ਨਾ ਫਿਰ ਅੱਜ ਦਾ ਜਵਾਕ ਕਿੱਥੇ ਗਏ ਵੇ ਆ?
ਜਵਾਕ ਘਰੇ ਆ, ਮੈਂ ਮੈਡਮ ਕੋਲੇ ਆਈ ਸੀ ਦੁਕਾਨ ਤੇ।
ਅੱਛਾ ਅੱਛਾ।
ਹੁਣ ਬਾਹਰ ਚ ਆ ਗਈ ਉਹਨਾਂ ਦੇ। ਚਲੋ ਠੀਕ ਹੈ, ਤੁਸੀਂ ਆ ਜਾਓ ਹੈਂ।
ਤੂੰ ਸੱਚੀ ਫਿਰ?
ਹਾਂ ਸੱਚੀ, ਤੁਸੀਂ ਆ ਜਾਓ ਜੇ ਫਿਰ ਕੂਲਰ ਉਹ ਸਹੀ ਕਰਨ, ਏਸੀ ਸਹੀ ਕਰਨ।
ਹਾਂ, ਠੰਡਾ ਕਰਕੇ ਰੱਖੀ ਕਮਰਾ ਫਿਰ, ਠੀਕ ਹੈ?
ਹਾਂ, ਠੀਕ ਹੈ ਜੀ।
ਠੀਕ ਹੈ, ਚੰਗਾ।